ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅੱਜ ਸ਼ਾਮ ਦਾ ਟਾਈਮ ਆ ਤੇ ਮੈਂ ਡਿਨਰ ਬਣਾਉਣਾ ਆ। ਮੈਂ ਬਣਾਉਣਾ ਆ ਮਨਚੂਰੀਅਨ, ਵੈਜੀਟੇਬਲ ਮਨਚੂਰੀਅਨ ਲਈਆਂ ਆ ਤੇ ਨਾਲ ਲਈ ਆ ਸ਼ਿਮਲਾ ਮਿਰਚ ਤੇ ਇਹਦੇ ਵਿੱਚ ਪਾਉਣੀ ਆ ਗੋਭੀ। ਸਭ ਤੋਂ ਪਹਿਲਾਂ ਮੈਂ ਜਿਹੜਾ ਆ ਸ਼ਿਮਲਾ ਮਿਰਚ, ਗਾਜਰਾਂ ਤੇ ਗੋਭੀ ਨੂੰ ਜਿਹੜਾ ਆ ਉਹ ਕੱਟ ਲੈਂਦੀ ਆ। ਮੈਂ ਮਨਚੂਰੀਅਨ ਵਾਸਤੇ ਜਿਹੜਾ ਆ ਇਹ ਤੜਕਾ ਤਿਆਰ ਕਰ ਲਿਆ ਆ। ਸ਼ਿਮਲਾ ਮਿਰਚ ਕੱਟੀ ਆ, ਫਿਰ ਗਾਜਰਾਂ ਕੱਟੀਆਂ ਆ ਤੇ ਇੱਧਰ ਸਪਰਿੰਗ ਓਨੀਅਨ ਇਹ ਵੀ ਕੱਟ ਲਿਆ ਆ। ਇਹਨੂੰ ਹੁਣ ਰੱਖ ਦੇਣਾ ਆ ਸਾਈਡ ਤੇ। ਤੇ ਸੋ ਮਨਚੂਰੀਅਨ ਬੋਲ ਬਣਾਉਣ ਵਾਸਤੇ ਮੈਂ ਜਿਹੜੀ ਆ ਉਹ ਫੁੱਲ ਗੋਭੀ ਲਈ ਆ, ਬੰਦ ਗੋਭੀ ਨਹੀਂ ਲਈ। ਤੇ ਫੁੱਲ ਗੋਭੀ ਨੂੰ ਜਿਹੜਾ ਆ ਉਹ ਮੈਂ ਜਿਹੜਾ ਗ੍ਰੇਟ ਕਰ ਲੈਣਾ ਆ। ਸਭ ਤੋਂ ਪਹਿਲਾਂ ਮੈਂ ਇਹਨੂੰ ਚੰਗੀ ਤਰ੍ਹਾਂ ਧੋ ਲੂੰਗੀ ਦੋ ਤਿੰਨ ਪਾਣੀ ਦੇ ਨਾਲ, ਫਿਰ ਬਾਅਦ ਵਿੱਚ ਇਹਨੂੰ ਗ੍ਰੇਟ ਕਰੂੰਗੀ। ਗੋਭੀ ਨੂੰ ਮੈਂ ਧੋ ਕੇ ਰੱਖ ਦਿੱਤਾ ਹੈ। ਇਹਨੂੰ ਦਸ ਮਿੰਟ ਇਸ ਤਰ੍ਹਾਂ ਹੀ ਪਈ ਰਹਿਣ ਦਊਂਗੀ ਕਿ ਜਿਹੜੀ ਗੋਭੀ ਆ ਉਹਦਾ ਜਿਹੜਾ ਪਾਣੀ ਆ ਉਹ ਨੁੱਚੜ ਜਾਵੇ। ਗੋਭੀ ਜਿਹੜੀ ਆ ਉਹ ਥੋੜ੍ਹੀ ਜਿਹਾ ਫਰਕ ਪੈ ਗਿਆ, ਮਤਲਬ ਕਿ ਪਾਣੀ ਉਹਦਾ ਨਿਕਲ ਗਿਆ, ਦਸ ਮਿੰਟ ਹੋ ਗਏ ਆ। ਹੁਣ ਮੈਂ ਇਹਨੂੰ ਕਰ ਲੈਣਾ ਆ ਚੌਪ। ਗ੍ਰੇਟ ਵੀ ਕਰ ਸਕਦੇ ਹਾਂ ਅਤੇ ਚੌਪ ਵੀ ਕਰ ਸਕਦੇ ਹਾਂ, ਪਰ ਮੈਂ ਜ਼ਿਆਦਾਤਰ ਜਿਹੜਾ ਇਸੇ ਚੋਪਰ ਨੂੰ ਯੂਜ਼ ਕਰਦੀ ਹਾਂ, ਕਿਉਂਕਿ ਪਹਿਲਾਂ ਮੈਂ ਗ੍ਰੇਟਰ ਵੀ ਜਿਹੜਾ ਉਹ ਵੀ ਯੂਜ਼ ਕਰ ਲੈਂਦੀ ਸੀ, ਪਰ ਗ੍ਰੇਟਿੰਗ ਦੇ ਨਾਲ ਨਾ ਥੋੜ੍ਹਾ ਜਿਹਾ ਮਤਲਬ ਕਿ ਜਿਹੜਾ ਮਿਕਸਚਰ ਆ ਨਾ ਥੋੜ੍ਹਾ ਜਿਹਾ ਮੋਟਾ ਜਿਹਾ ਰਹਿ ਜਾਂਦਾ ਆ। ਇਹ ਚੋਪ ਚੋਪਰ ਦੇ ਨਾਲ ਜਿਹੜੀਆਂ ਆ ਬਹੁਤ ਵਧੀਆ ਚੋਪਿੰਗ ਹੋ ਜਾਂਦੀ ਆ। ਸੋ ਇਹਦੇ ਵਿੱਚ ਮੈਂ ਸ਼ਿਮ ਇੱਕ ਸ਼ਿਮਲਾ ਮਿਰਚ ਪਾ ਦਿੱਤੀ ਆ, ਦੋ ਗਾਜਰਾਂ ਪਾ ਦਿੱਤੀਆਂ ਆ। ਸੋ ਮੈਂ ਮਿਕਸ ਸਬਜ਼ੀਆਂ ਦਾ ਜਿਹੜਾ ਆ ਮਨਚੂਰੀਅਨ ਬੋਲ ਆ ਉਹ ਬਣਾਉਣੇ ਆ। ਮੈਂ ਜਦੋਂ ਵੀ ਮਨਚੂਰੀਅਨ ਬਣਾਉਂਦੀ ਹਾਂ ਤਾਂ ਹਮੇਸ਼ਾ ਮਿਕਸ ਸਬਜ਼ੀਆਂ ਦੇ ਹੀ ਮਨਚੂਰੀਅਨ ਬੋਲ ਬਣਾਉਂਦੀ ਹਾਂ, ਕਿਉਂਕਿ ਮੈਨੂੰ ਨਾ ਐਵੇਂ ਹੀ ਟੇਸਟੀ ਲੱਗਦੇ ਆ। ਜੇ ਤੁਸੀਂ ਬੰਦ ਗੋਭੀ ਦੇ ਬਣਾਉਣਾ ਚਾਹੁੰਦੇ ਹੋ ਤਾਂ ਬੰਦ ਗੋਭੀ ਦੇ ਵੀ ਬਣਾ ਸਕਦੇ ਹੋ। ਜ਼ਿਆਦਾਤਰ ਜਿਹੜੇ ਆ ਸਾਰੇ ਜਾਣੇ ਜਿਹੜੇ ਆ ਬੰਦ ਗੋਭੀ ਦੇ ਹੀ ਬਣਾਉਂਦੇ ਆ, ਪਰ ਮੈਂ ਮਿਕਸ ਵੈਜੀ ਮਤਲਬ ਕਿ ਮਿਕਸ ਸਬਜ਼ੀਆਂ ਦੇ ਹੀ ਬਣਾਉਂਦੀ ਹਾਂ। ਸੋ ਸਬਜ਼ੀਆਂ ਜਿਹੜੀਆਂ ਆ ਉਹ ਚੌਪ ਹੋ ਗਈਆਂ ਆ ਅਤੇ ਮੈਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਜਿੰਨਾ ਕਿ ਮੈਨੂੰ ਨਮਕ ਚਾਹੀਦਾ ਨਾ ਉਹ ਤੋਂ ਥੋੜ੍ਹਾ ਜਿਹਾ ਵੱਧ ਮਤਲਬ ਕਿ ਮੈਂ ਨਮਕ ਪਾ ਕੇ ਅਤੇ ਮਿਕਸ ਕਰਕੇ ਰੱਖ ਦਿੱਤਾ ਆ। ਇਹਨੂੰ ਮੈਂ ਕੋਈ ਦਸ ਮਿੰਟ ਵਾਸਤੇ ਜਿਹੜਾ ਸਾਈਡ 'ਤੇ ਰੱਖ ਦੂੰਗੀ ਕਿ ਜਿਹੜਾ ਪਾਣੀ ਰਿਲੀਜ਼ ਹੋਣਾ ਆ ਉਹ ਰਿਲੀਜ਼ ਹੋ ਜਾਵੇ। ਫਿਰ ਇੱਕ ਕੱਪੜੇ ਦੇ ਵਿੱਚ ਪਾ ਕੇ ਇਹਨਾਂ ਦਾ ਜਿਹੜਾ ਸਾਰਾ ਪਾਣੀ ਆ ਨਾ ਉਹ ਨਿਚੋੜ ਦੇਣਾ ਆ।
ਜਦੋਂ ਅਸੀਂ ਇਸ ਤਰ੍ਹਾਂ ਪਾਣੀ ਨਿਚੋੜ ਦਿੰਦੇ ਹਾਂ ਨਾ, ਅਤੇ ਸਾਨੂੰ ਵਿੱਚ ਮਤਲਬ ਕਿ ਬਾਅਦ ਵਿੱਚ ਇਹਦੇ ਵਿੱਚ ਅਰਾਰੋਟ ਪਾਉਣਾ ਆ ਨਾ, ਅਤੇ ਫਿਰ ਅਰਾਰੋਟ ਜਿਹੜਾ ਬਹੁਤ ਘੱਟ ਲੱਗਦਾ ਆ ਬਾਈਂਡਿੰਗ ਵਾਸਤੇ। ਨਹੀਂ ਤਾਂ ਫਿਰ ਜੇ ਅਸੀਂ ਸਬਜ਼ੀਆਂ ਦਾ ਪਾਣੀ ਨਹੀਂ ਨਿਚੋੜਾਂਗੇ ਨਾ, ਫਿਰ ਉਨਾ ਜ਼ਿਆਦਾ ਹੀ ਅਰਾਰੋਟ ਜਿਹੜਾ ਇਹਦੇ ਵਿੱਚ ਪਊਗਾ ਅਤੇ ਫਿਰ ਅਰਾਰੋਟ ਦਾ ਜਿਹੜਾ ਟੇਸਟ ਆ ਨਾ, ਉਹ ਚੰਗਾ ਨਹੀਂ ਲੱਗਦਾ। ਸਬਜ਼ੀਆਂ ਦਾ ਜਿਹੜਾ ਪਾਣੀ ਆ ਉਹ ਮੈਂ ਇੱਕ ਸਾਈਡ 'ਤੇ ਰੱਖ ਦੇਣਾ ਆ। ਅਗਰ ਮੈਨੂੰ ਸਹੀ ਲੱਗੂਗਾ ਤਾਂ ਮੈਂ ਬਾਅਦ ਵਿੱਚ ਜਿਹੜਾ ਆ ਉਹ Manchurian ਵਿੱਚ ਪਾ ਦਊਂਗੀ। ਅਤੇ ਹੁਣ ਜਿਹੜੀਆਂ ਸਬਜ਼ੀਆਂ ਆ ਉਹ ਸਾਰੀਆਂ ਨੁੱਚੜ ਗਈਆਂ, ਮਤਲਬ ਕਿ ਉਹਨਾਂ ਦੇ ਵਿੱਚੋਂ ਸਾਰਾ ਪਾਣੀ ਨਿਕਲ ਗਿਆ ਆ। ਹੁਣ ਇਹਦੇ ਵਿੱਚ ਮੈਂ ਪਾ ਦੇਣੇ ਆ ਤਿੰਨ ਚਮਚ ਭਰ ਕੇ ਅਰਾਰੋਟ ਦੇ, ਅਤੇ ਵਿੱਚ ਇਹਦੇ ਮੈਂ ਇੱਕ ਚਮਚ ਪਾ ਦਿੱਤਾ ਮੈਂ ਗਰਮ ਮਸਾਲੇ ਦਾ ਅਤੇ ਥੋੜ੍ਹੀ ਜਿੰਨੀ ਮੈਂ ਕੁੱਟੀ ਹੋਈ ਲਾਲ ਮਿਰਚ ਜਿਹੜੀ ਉਹ ਪਾਈ ਆ। ਬਸ ਤਿੰਨ ਹੀ ਚੀਜ਼ਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਅਤੇ ਇਹਦੀਆਂ ਜਿਹੜੀਆਂ ਆ ਛੋਟੀਆਂ ਛੋਟੀਆਂ ਜਿਹੜੀਆਂ ਆ ਬੋਲ ਬਣਾ ਲੈਣੀਆਂ ਆ। ਬੋਲ ਜਿਹੜੀਆਂ ਆ ਉਹ ਬਣ ਗਈਆਂ ਆ, ਗਿਣਤੀ ਦੀਆਂ ਹੀ ਬਣੀਆਂ ਸੀਗੀਆਂ ਸੱਤ ਅੱਠ। ਅਤੇ ਸਾਈਡ 'ਤੇ ਜਿਹੜਾ ਤੇਲ ਆ ਉਹ ਵੀ ਗਰਮ ਹੋ ਗਿਆ ਸੀਗਾ। ਪਹਿਲਾਂ ਮੈਂ ਇੱਕ ਬੋਲ ਪਾ ਕੇ ਵੇਖੀ ਸੀਗੀ ਕਿ ਕਿਤੇ ਸਬਜ਼ੀਆਂ ਖਿੱਲਰਦੀਆਂ ਨਹੀਂ। ਕਈ ਵਾਰੀ ਪਤਾ ਕੀ ਹੁੰਦਾ ਆ, ਜਦੋਂ ਚੰਗੀ ਤਰ੍ਹਾਂ ਬਾਈਂਡਿੰਗ ਨਾ ਹੋਈ ਹੋਵੇ ਨਾ, ਤਾਂ ਜਦੋਂ ਅਸੀਂ ਵਿੱਚ ਬੋਲ ਪਾਉਂਦੇ ਹਾਂ ਨਾ, ਉਹ ਖਿੱਲਰ ਜਾਂਦੀਆਂ ਆ। ਸੋ ਮੈਂ ਪਹਿਲਾਂ ਇੱਕ ਬੋਲ ਪਾ ਕੇ ਵੇਖੀ ਸੀਗੀ, ਫਿਰ ਮੈਂ ਸਾਰੀਆਂ ਬੋਲ ਜਿਹੜੀਆਂ ਪਾ ਦਿੱਤੀਆਂ ਅਤੇ ਮੀਡੀਅਮ ਹੀਟ ਦੇ ਉੱਤੇ ਜਿਹੜਾ ਆ ਇਹਨਾਂ ਨੂੰ ਤਲ ਲਿਆ। Manchurian ਬੋਲ ਜਿਹੜੀਆਂ ਆ ਉਹ ਬਣ ਕੇ ਤਿਆਰ ਹੋ ਗਈਆਂ ਆ। ਇਹਨਾਂ ਨੂੰ ਮੈਂ ਕੱਢ ਲਊਂਗੀ ਇੱਕ ਸਾਈਡ ਦੇ ਉੱਤੇ ਅਤੇ ਹੁਣ ਫਟਾਫਟ ਲਗਾਉਂਗੀ ਮੈਂ ਤੜਕਾ। ਅਤੇ ਤੜਕਾ ਲਗਾਉਣ ਲਈ ਮੈਂ ਜਿਹੜਾ ਆ ਛੇ ਸੱਤ ਕਲੀਆਂ ਜਿਹੜੀਆਂ ਲਸਣ ਦੀਆਂ ਲਈਆਂ, ਉਹਨਾਂ ਨੂੰ ਮੈਂ ਕੱਟ ਲਿਆ ਸੀਗਾ ਅਤੇ ਉਸੇ ਤੇਲ ਵਿੱਚ, ਮਤਲਬ ਕਿ ਤੇਲ ਘੱਟ ਕਰ ਦਿੱਤਾ ਅਤੇ ਉਸੇ ਕੜਾਹੀ ਦੇ ਵਿੱਚ ਮੈਂ ਲਸਣ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਕਿ ਉਹਦਾ ਜਿਹੜਾ ਕੱਚਾਪਨ ਆ ਉਹ ਖਤਮ ਹੋ ਜਾਵੇ। ਅਤੇ ਜਦੋਂ ਲਸਣ ਹਲਕਾ ਬਰਾਊਨ ਹੋ ਗਿਆ, ਉਦੋਂ ਇਹਦੇ ਵਿੱਚ ਮੈਂ ਪਾ ਦਿੱਤਾ ਕੱਟਿਆ ਹੋਇਆ ਸਪਰਿੰਗ ਓਨੀਅਨ, ਅਤੇ ਜਿਹਨੂੰ ਭੂਕਾਂ ਵਾਲਾ ਪਿਆਜ਼ ਵੀ ਕਹਿੰਦੇ ਆ, ਅਤੇ ਇਹਨੂੰ ਵੀ ਮੈਂ ਜਿਹੜਾ ਆ ਕੋਈ ਪੰਜ ਮਿੰਟ ਵਾਸਤੇ ਜਿਹੜਾ ਆ ਉਹ ਭੁੰਨ ਲਿਆ। ਫਿਰ ਜਦੋਂ ਪਿਆਜ਼ ਵੀ ਹਲਕਾ ਜਿਹਾ ਭੁੱਜ ਗਿਆ, ਫਿਰ ਮੈਂ ਇਹਦੇ ਵਿੱਚ ਪਾ ਦਿੱਤੀਆਂ ਗਾਜਰਾਂ ਅਤੇ ਸ਼ਿਮਲਾ ਮਿਰਚ, ਜੋ ਕਿ ਮੈਂ ਜਿਹੜੀਆਂ ਕੱਟ ਕੇ ਰੱਖੀਆਂ ਸੀਗੀਆਂ। ਹੁਣ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਸਾਲਟ ਪਾਵਾਂਗੇ, ਮਤਲਬ ਕਿ ਥੋੜ੍ਹਾ ਜਿਹਾ ਨਮਕ ਪਾ ਕੇ ਅਤੇ ਇਹਨਾਂ ਨੂੰ ਕੋਈ ਪੰਜ ਮਿੰਟ ਵਾਸਤੇ ਜਿਹੜਾ ਆ ਉਹ ਢੱਕ ਕੇ ਪਕਾ ਲਾਂਗੇ ਕਿ ਗਾਜਰਾਂ ਜਿਹੜੀਆਂ ਆ ਉਹ ਗਲ ਜਾਣ। ਸ਼ਿਮਲਾ ਮਿਰਚ ਤਾਂ ਜਿਹੜੀ ਆ ਬਹੁਤ ਜਲਦੀ ਗਲ ਜਾਂਦੀ ਆ, ਪਰ ਗਾਜਰਾਂ ਥੋੜ੍ਹਾ ਜਿਹਾ ਟਾਈਮ ਲੈਂਦੀਆਂ ਆ। ਸੋ ਇਹਨੂੰ ਮੈਂ ਪੰਜ ਮਿੰਟ ਵਾਸਤੇ ਜਿਹੜਾ ਆ ਉਹ ਢੱਕ ਕੇ ਪਕਾ ਦੂੰਗੀ ਅਤੇ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਤੜਕਾ ਜਿਹੜਾ ਆ ਉਹ ਭੁੱਜ ਗਿਆ ਆ ਅਤੇ ਹੁਣ ਮੇਰੇ ਕੋਲੋਂ ਸੀਗਾ ਵੈਜ Manchurian ਮਸਾਲਾ ਮਿਕਸ, ਇਹ ਵੀ ਮੇਰੇ ਕੋਲ ਹੁੰਦਾ ਆ ਅਤੇ ਇਹਨੂੰ ਮੈਂ ਇੱਕ ਇਹਦਾ ਜਿਹੜਾ ਮਿਕਸ ਆ ਇਹਨੂੰ ਮੈਂ ਕੌਲੀ ਵਿੱਚ ਪਾ ਕੇ ਇਹਦੇ ਵਿੱਚ ਪਾਣੀ ਪਾ ਕੇ ਅਤੇ ਇਹਦਾ ਪੇਸਟ ਵੀ ਬਣਾ ਲਊਂਗੀ। ਇਹਦੇ ਵਿੱਚ ਨਾ ਸਾਰਾ ਕੁਝ ਪਾਇਆ ਹੁੰਦਾ ਆ ਜੋ ਵੀ ਮਨਚੂਰੀਅਨ ਵਾਸਤੇ ਚਾਹੀਦਾ, ਸਿਰਫ ਤੁਹਾਨੂੰ ਜਿਹੜਾ ਸੋਲਟ ਹੀ ਪਾਉਣਾ ਪੈਂਦਾ ਆ, ਬਾਕੀ ਸਾਰੇ ਮਸਾਲੇ ਜਿਹੜੇ ਇਹਦੇ ਵਿੱਚ ਹੁੰਦੇ ਆ। ਇਹਦਾ ਇੱਕ ਪੇਸਟ ਬਣਾ ਕੇ ਅਤੇ ਉਹਨੂੰ ਜਿਹੜਾ ਆ ਉਹ ਸਬਜ਼ੀਆਂ ਦੇ ਵਿੱਚ ਪਾ ਦੇਣਾ ਆ। ਮਸਾਲਾ ਮਿਕਸ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਪਾ ਦਿੱਤਾ ਥੋੜ੍ਹਾ ਜਿਹਾ ਫੂਡ ਕਲਰ ਰੈੱਡ ਕਲਰ ਦਾ, ਤਾਂ ਕਿ ਜਿਹੜਾ ਸਬਜ਼ੀ ਦਾ ਕਲਰ ਆ ਉਹ ਵਧੀਆ ਹੋ ਜਾਵੇ। ਅਤੇ ਇਹਦੇ ਵਿੱਚ ਮੈਂ ਨਾ ਦੋ ਕੌਲੀਆਂ ਜਿਹੜੀਆਂ ਪਾਣੀ ਪਾ ਦੇਣੀਆਂ ਆ, ਜਦੋਂ ਇਹਦੇ ਵਿੱਚ ਇੱਕ ਉਬਾਲ ਆ ਜਾਊਗਾ, ਕਿਉਂਕਿ ਇਹ ਗਾੜਾ ਹੋ ਜਾਂਦਾ ਆ। ਫਿਰ ਜਿੰਨੀ ਕੁ ਮੈਨੂੰ ਮਤਲਬ ਕਿ ਗਰੇਵੀ ਦੀ ਲੋੜ ਆ ਨਾ, ਉਨੀ ਕੁ ਮੈਂ ਇਹਦੇ ਵਿੱਚ ਪਾਣੀ ਪਾ ਦਊਂਗੀ। ਅਤੇ ਮੈਂ ਜਿਹੜਾ ਸਬਜ਼ੀਆਂ ਦਾ ਪਾਣੀ ਕੱਢਿਆ ਸੀ ਨਾ, ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤਾ ਸੀਗਾ, ਪਰ ਮੇਰੇ ਕੋਲ ਨਾ ਉਹਦੀ ਰਿਕਾਰਡਿੰਗ ਜਿਹੜੀ ਆ ਉਹ ਮਿਸ ਹੋ ਗਈ, ਪਤਾ ਨਹੀਂ ਮੈਂ ਸ਼ਾਇਦ ਰਿਕਾਰਡ ਨਹੀਂ ਕੀਤਾ। ਅਤੇ ਹੁਣ ਇਹਨੂੰ ਜਿਹੜਾ ਆ ਇੱਕ ਜਦੋਂ ਇਹਦੇ ਵਿੱਚ ਫਸਟ ਉਬਾਲ ਆਊਗਾ ਨਾ, ਉਹ ਤੋਂ ਬਾਅਦ ਜਿਹੜਾ ਹੈ ਨਾ ਇਹਨੂੰ ਦਸ ਮਿੰਟ ਵਾਸਤੇ ਜਿਹੜਾ ਆ ਐਵੇਂ ਹੀ ਪੱਕਣ ਦੇਣਾ ਆ, ਮਤਲਬ ਕਿ ਇਹਨੂੰ ਰਿੱਝਣ ਦੇਣਾ ਆ। ਬਾਕੀ ਜਦੋਂ ਇਹਦੀ ਥਿਕਨੈਸ ਹੋ ਜਾਵੇ, ਜਿੰਨੀ ਕੁ ਤੁਹਾਨੂੰ ਥਿਕਨੈਸ ਚਾਹੀਦੀ ਆ ਅਤੇ ਗਰੇਵੀ ਦੀ, ਉਦੋਂ ਇਹਦੇ ਵਿੱਚ ਜਿਹੜੇ ਆ Manchurian ਬੋਲ ਜਿਹੜੇ ਪਾ ਦੇਣੇ ਆ ਅਤੇ ਫਿਰ ਇਹਨੂੰ ਜਿਹੜਾ ਆ ਕੋਈ ਦੋ ਮਿੰਟ ਵਾਸਤੇ ਜਿਹੜਾ ਢੱਕ ਕੇ ਪਕਾ ਲੈਣਾ ਆ ਅਤੇ ਮਨਚੂਰੀਅਨ ਜਿਹੜਾ ਆ ਉਹ ਤਿਆਰ ਆ।
ਅੱਜ ਆ ਮੰਮੀ ਦਾ ਬਰਥਡੇ।
ਕੇਕ ਬੁੜਕਿਆ ਸੀ ਉੱਤੇ, ਕੇਕ ਉੱਤੇ ਬੁੜਕਿਆ ਸੀ।
ਕਿੱਥੇ ਬੁੜਕਿਆ?
ਰਸਤੇ 'ਚ ਬੰਪਰ ਆਇਆ ਸੀ ਉੱਚਾ ਜਿਹਾ, ਵੇਖ ਲੈ ਠੀਕ ਹੋਣਾ ਫਿਰ ਜਾਂਦਾ।
ਅੱਜ ਆ ਮੰਮੀ ਦਾ ਬਰਥਡੇ ਤੇ ਅੱਜ ਮੰਮੀ ਨੂੰ ਅਸੀਂ ਦੇਣਾ ਹੈ ਸਰਪ੍ਰਾਈਜ਼।
ਚੁੱਕਿਓ ਚੁੱਕਿਓ ਲਿਫਾਫਾ, ਚੁੱਕਿਓ ਲਿਫਾਫਾ, ਚੁੱਕਿਓ। ਕੀ ਬਚਿਆ ਹੋਵੇ ਬਸ।
ਬਚ ਗਿਆ, ਬਚ ਗਿਆ, ਬਚ ਗਿਆ।
ਚੁੱਕੋ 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 ਚੁੱਕੋ।
ਇਹਨੂੰ ਕਿਸੇ ਚੀਜ਼ 'ਚ ਰੱਖੋ। ਲੈ।
Happy birthday
ਕਹਿੰਦੀ ਛੁੱਟੀ ਕਰ ਲਓ ਫਿਰ ਅੱਜ।
ਇਹ ਉੱਠ ਜਾ।
ਅੱਛਾ।
Happy birthday.
ਜਿੱਲੇ ਵਿੱਚ ਬੈਠੀ ਆ ਨਾ।
ਹੁਣ ਕੀ ਕਰਨਾ ਹੈ? ਕੇਕ ਨੂੰ ਕੱਟੋ।
ਆ ਇੱਥੇ ਕੱਟੋ ਮੈਂ।
ਤੇ ਫਿਰ ਕੀ, ਆ ਜਾਓ, ਆ ਜਾਓ, ਠੰਡ ਪਤਾ ਕਿੰਨੀ ਬਾਹਰ।
ਉੱਥੇ ਲੈ ਜਾਓ ਰਜਾਈ ਜੀ।
ਇਹ ਗੱਲ ਦੱਸਾਂ, ਮਜ਼ਾ ਬੜੇ ਇੱਕ ਦਿਨ ਆਉਂਦਿਆ।
ਇੱਥੇ ਆ ਜਾਓ।
ਆ ਕਹਿੰਦੀ ਜਾਈ ਪੂਰੇ ਕਰ ਲਓ।
ਚੱਲ ਇੱਕ ਇੱਕ ਗਾਂ ਲੈ ਜਾਣੀ।
ਨਾ ਇੱਧਰਲੇ ਪਾਸੇ ਕਰੋ। ਦਲਜੀਤ ਕੌਰ।
ਨਾ ਹੀ ਲਿਖਤਾ ਦਲਜੀਤ ਕੌਰ।
ਹਾਂ, ਮੈਂ ਤੁਹਾਨੂੰ ਕਿਹਾ ਹੈਪੀ ਬਰਥਡੇ ਮੋਮ ਲਿਖ ਲਿਖਾ ਕੇ ਲਿਆਇਓ।
ਮੋਮ ਲਿਖਾ ਲੈਣਾ ਇਕੱਲਾ ਮੋਮ ਜੀ।
ਕੋਈ ਗੱਲ ਨਹੀਂ, ਫੇਰ ਕੀ ਨਾਂ ਲਿਖਾਤਾ।
ਚਲੋ।
ਹੁਣ ਕੀ ਕਰੀਏ?
ਕੱਟੋ ਇਹਨੂੰ।
ਉਹ ਤੇ ਦੇਖੋ ਸ਼ਰਾਰਤੀ ਏਡੇ ਆ।
ਯਾਰ ਚਮਚੇ ਮਾਰੀ ਕੇ।
ਚੱਲ ਓਏ, ਮੈਂ ਘੁੰਮਾਂ ਕਿ ਇੱਥੇ।
ਇੱਥੋਂ ਕੱਟੋ।
ਆਹੋ।
ਆਓ ਕੱਟੋ।
ਚੱਲ।
Happy birthday to you.
ਮੈਂ ਮਾੜਾ ਜਿਹਾ ਕੱਟਿਆ ਤੇ
ਬਸ ਠੀਕ ਹੈ, ਨਹੀਂ ਇੰਨਾ ਕਹਿਣ ਮਾਰਦਾ, ਇੱਕ ਹੋਰ ਤਿਰਛਾ ਮਾਰਦਾ ਟੇਢਾ।
ਕੋਈ ਗੱਲ ਨਹੀਂ, ਆਪਾਂ ਇੱਦਾਂ ਹੀ ਲਾ।
ਪਾਪਾ ਠੰਡ ਚ ਆਏ, ਪਾਪਾ ਤਾੜੀਆਂ ਨਹੀਂ ਕਿਹਾ ਹੱਥ ਘਸਾਈ ਜਾਂਦੇ।
ਨਹੀਂ ਪਾਉਣਾ ਹੈ।
ਆਹ ਚਮਚਾ ਨਾਲ ਫੜ ਲਓ, ਚਮਚਾ ਲੈ ਲਓ।
ਚਮਚਾ ਲੈ ਲਓ। ਥੋੜਾ ਥੋੜਾ ਦਿਓ।
ਹਾਂ। ਚੱਲ।
ਚੱਲ, ਥੋੜਾ ਜਿਹਾ, ਥੋੜਾ ਇੱਥੇ ਇੱਥੇ ਥੋੜਾ ਥੋੜਾ ਲੁੱਕ ਥੱਲੇ ਲਾ, ਥੱਲੇ
ਥੋੜਾ ਥੋੜਾ।
ਥੋੜਾ ਥੋੜਾ ਕੇ।
ਇੰਨਾ ਬੜਾ।
ਚੱਲ।
ਤੁਸੀਂ ਤਾਂ ਖਾ ਹੀ ਸਕਦੇ ਜੇ।
ਤੂੰ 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 ਕੌਣ ਸੇ?
ਤੁਹਾਨੂੰ ਕਿਹੜੀ।
ਬਹੁਤ ਵਧੀਆ ਬਣਿਆ।
ਤੂੰ ਦੱਸ ਕਿਵੇਂ ਦਾ ਬਣਿਆ?
ਬਹੁਤ ਵਧੀਆ ਬਣਿਆ।
ਮੈਂ ਸੱਚੀ ਗੱਲ ਦੱਸਾਂ ਤੇ ਮੈਨੂੰ ਨਾ ਇਹਦੇ ਆਪਾਂ ਜਿਹੜੀ ਉੱਦਾਂ Manchurian ਬਾਲਸ ਹੁੰਦੀਆਂ ਨਾ, ਉਹ ਕੀ ਕਹਿੰਦੇ ਉਹਨੂੰ ਹੁੰਦੀਆਂ ਆ, ਉਹਨਾਂ ਨੇ ਵਿੱਚ ਬੰਦ ਗੋਭੀ ਦੀਆਂ ਬਣਾਈਆਂ ਹੁੰਦੀਆਂ ਨਾ, ਪਰ ਜਿੱਦਾਂ ਹੁਣ ਮਿਕਸ ਸਬਜ਼ੀ ਦੀਆਂ ਬਣਾਈਆਂ ਆ, ਇਹਨਾਂ ਦਾ ਆਪਣਾ ਹੀ ਇੱਕ ਟੇਸਟ ਆ।
ਹਾਂ। ਹੂੰ। ਹੂੰ।
ਜਿਹੜੀ ਗ੍ਰੇਵੀ ਆ ਉਹਦਾ ਆਪਣਾ ਟੇਸਟ ਆ, ਬੋਲਸ ਦਾ ਆਪਣਾ ਟੇਸਟ ਆ, ਹਨਾ? ਬੋਲਸ ਵੀ ਬਹੁਤ ਟੇਸਟੀ ਬਣੀਆਂ ਆ।
ਹੂੰ।
ਰਾਜਾ ਕਰੀ ਕਰੀ।
ਮੇਰਾ ਤੇ ਮਨ ਹੀ ਜਿਹੜਾ ਚੁੱਕਿਆ ਗਿਆ ਕਿ
ਨਹੀਂ, ਬਾਹਰੋਂ ਨਹੀਂ ਹੁਣ ਖਾਇਆ ਕਰਨਾ ਕੁਛ ਵੀ।
ਬਾਹਰੋਂ ਨਹੀਂ, ਜਦੋਂ ਉੱਦਣ ਆਪਾਂ ਲਿਆਂਦਾ ਸੀ ਨਾ ਮਨਚੂਰੀਅਨ, ਮੈਂ ਉਹ ਚਾਹ ਪੀਂਦਾ ਪਿਆ ਸੀਗਾ ਤੇ ਮੈਨੂੰ ਇਹ ਸੀਗਾ, ਫਿਰ ਉਹਨੇ ਟੇਸਟ ਵੇਖਿਆ ਚਮਚੇ ਦੇ ਨਾਲ, ਟੇ ਉਹੀ ਹੱਥਾਂ ਦੇ ਨਾਲ ਉਹ ਦੇਤਾ, ਫਿਰ ਜੂਠਾ ਹੋ ਗਿਆ ਸੀ। ਹੁਣ ਜੂਠਾ ਖਾਣਾ ਨਹੀਂ ਆ ਨਾ।
ਹਾਂ।
ਸੋ ਡਿਨਰ ਕਰਨ ਤੋਂ ਬਾਅਦ ਹੁਣ ਹੋ ਗਿਆ ਟਾਈਮ ਸਾਢੇ ਦਸ ਰਾਤ ਦੇ, ਤੇ ਇੱਧਰ ਅੱਜ ਮੈਂ ਦੁੱਧ ਦੇ ਵਿੱਚ ਪਾ ਕੇ ਲਿਆਂਦੀ ਆ ਚਾਹ ਪੱਤੀ, ਤੇ ਇੱਧਰ ਜਿਹੜਾ ਪ- ਅਰਸ਼ ਆ ਉਹ ਚਿੜੀਆਂ ਨੂੰ ਦੇਣ ਲੱਗਾ ਦਵਾਈ, ਫਿੰਚਿਸ ਨੂੰ। ਅੱਜ ਨਾ ਅਸੀਂ ਇੱਕ ਚਿੜੀ ਹੋਰ ਲਿਆਂਦੀ ਆ ਨਵੀਂ, ਸਾਡੇ ਘਰ ਨਿਊ ਮੈਂਬਰ ਆਇਆ ਇੱਕ ਹੋਰ।
New member, ਨਿਊ ਮੈਂਬਰ, ਬਰਾਊਨ ਕਲਰ ਦੀ।
ਸੇਮ ਹੀ ਹੋ ਗਈਆਂ ਨਾ ਦੋਨੋਂ, ਸੇਮ ਹੀ ਕਲਰ ਹੋ ਗਿਆ।
ਹਾਂ ਹਾਂ, ਪਹਿਲਾਂ ਉਹ ਥੋੜਾ ਕਲਰ ਡਾਰਕ ਹੈ, ਥੋੜਾ ਲਾਈਟ ਹੈ।
ਅੱਛਾ, ਆਹ ਅਰਸ਼ ਨੇ ਉਹਨਾਂ ਵਾਸਤੇ ਕੈਲਸ਼ੀਅਮ ਦੀ ਬ੍ਰਿਕ ਬਣਾ ਕੇ ਰੱਖੀ ਹੋਈ ਆ।
ਇੱਧਰ
ਕਿਸੇ ਦਿਨ ਤੁਹਾਨੂੰ ਉਹਦੀ ਉਹਦੀ ਵੀ ਰੈਸਪੀ ਦਿਖਾਊਂਗਾ।
ਚਿੱਟੇ ਜਿਹੜੇ ਅੰਦਰ ਨਹੀਂ ਬਣਾਈ ਆਵਾਜ਼ਾਂ ਮਾਰਦਾ ਚਿੱਟੇ ਚਿੱਟਾ ਉੱਤੋਂ
ਕਿਹਦੀ ਰੈਸਪੀ?
ਇਹਦੀ ਕੈਲਸ਼ੀਅਮ ਲੋਕ ਦੀ।
ਕੈਲਸ਼ੀਅਮ ਲੋਕ ਦੀ। ਹੁਣ ਕਾਹਦੇ ਵਾਸਤੇ ਦਵਾਈ ਦੇਣ ਲੱਗਾ ਇਹਨਾਂ ਨੂੰ?
ਕਿ ਠੀਕ ਹੋ ਜਾਣਾ, ਜਿਹੜੀ ਅ, ਅੱਜ ਲਿਆਂਦੀ ਉਹ ਕੋਈ ਪ੍ਰੋਬਲਮ ਨਾ ਹੋਵੇ ਉਹਨੂੰ।
ਅੱਛਾ,
ਸੁਸਤ ਸੁਸਤ ਜਿਹੀ ਹੈਗੀ ਆ।
ਆਨਲਾਈਨ ਮੰਗਾਈ ਸੀ ਇਹ ਨਾ, ਉਹ ਆ ਨਾ
ਹੂੰ।
Bird care,
bird, ਕੀ ਨਾਮ ਹੈ ਇਹਦਾ?
bird care ਤੇ breed booster, bird bird booster.
ਬਰਡ ਕੇਅਰ ਤੇ breed booster
Birds ਬਰਡ ਕੇਅਰ ਤੇ ਬਰਡ ਬੂਸਟਰਸ।
ਆ, ਬਰਡ ਬੂਸਟਰ।